ਜਦੋਂ ਇਹੋ ਜਿਹਾ ਸਮਾਂ ਆਵੰਦਾ ਹੈ ਨਾ ਯਾਦ ਰੱਖਿਓ ਬੰਦਾ ਬੇਬਸ ਹੁੰਦਾ ਮੈਂ ਪਿਛਲੇ ਦਿਨੀ ਕਿਹਾ ਤਕਰੀਬਨ ਹਰ ਬੰਦੇ ਦੀ ਜ਼ਿੰਦਗੀ ਚ ਕੋਈ ਨਾ ਕੋਈ ਉਹ ਸਮਾਂ ਜ਼ਰੂਰ ਆਇਆ ਹੋਣਾ ਚਾਹ ਫਾਈਨੈਂਸ਼ਲੀ ਤੌਰ ਤੇ ਹੋਵੇ ਬਿਮਾਰੀ ਦੇ ਤੌਰ ਤੇ ਹੋਵੇ ਬੱਚਿਆਂ ਦੇ ਤੌਰ ਤੇ ਹੋਵੇ ਜਦੋਂ ਦੁਨੀਆ ਮਜ਼ਾਕ ਕਰਦੀ ਏ ਤੇ ਰਿਸ਼ਤੇਦਾਰ ਵੀ ਖੱਤ ਖੜੇ ਕਰਕੇ ਇੱਥੋਂ ਤੱਕ ਲੋਕ ਜਵਾਬ ਦੇ ਦਿੰਦੇ ਨੇ ਉਹ ਤੇਰਾ ਕੋਈ ਹਿਲਾ ਨਹੀਂ ਮਰੀ ਮਰਿਆ ਮੇਰਾ ਗੁਰੂ ਰਾਮਦਾਸ ਕਹਿੰਦਾ ਨਹੀਂ ਮਰਿਆ ਨਹੀਂ ਹੁਣ ਤਰਿਆ ਨੇ ਸ਼ਬਦ ਵਰਤੇ ਮਰੀਆਨੀ ਤਰਿਆ ਕਿਉਂ ਮਹਾਰਾਜ ਕੋਈ ਨਹੀਂ ਰਹਿ ਗਿਆ ਨਾ ਰਿਸ਼ਤੇਦਾਰ ਨਾ ਪੈਸਾ ਨਾ ਕੁਝ ਵੀ ਕਿਸੇ ਤੇ ਪਹੁੰਚਾ ਨਹੀਂ ਮਹਾਰਾਜ ਹੱਸ ਕੇ ਕਹਿੰਦਿਆ ਬਾਣੀ ਚ ਕਹਿੰਦੇ ਨੇ ਦੰਦਾ ਨਾਲ ਤੂੰ ਰੋਟੀ ਚਬਾਨੈ ਬੱਤੀ ਦੰਦ ਨੇ ਕਰੜੀ ਤੋਂ ਕਰੜੀ ਚੀਜ਼ ਨੂੰ ਚਿਤ ਦਿੰਦੇ ਨੇ ਪਰ ਜ਼ੁਬਾਨ ਵਿੱਚ ਪਤਲੀ ਹੈ ਮਾਸ ਦਾ ਟੁਕੜਾ ਹੈ ਇਹ ਤਾਂ ਹੱਡੀ ਨਹੀਂ ਜੇ ਰੱਬ ਬੱਤੀ ਦੰਦਾਂ ਦੀ ਕੈਂਚੀ ਚ ਜ਼ੁਬਾਨ ਨੂੰ ਕੱਟਣ ਹੀ ਨਾ ਦਿੰਦਾ ਪ੍ਰੋਸਾ ਕਰੀਤ ਲੱਖਾਂ ਦੁਸ਼ਮਨਾ ਵਿੱਚ ਵੀ ਤੈਨੂੰ ਤੱਤੀ ਬਾ ਨਹੀਂ ਲੱਗਣ ਦੇਵਾਂਗਾ